ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਗਾਹਾਂ ਗੂਹਾਂ ਭੇਜ ਦਿਓ।
ਮੇਰੇ
ਸਾਡੇ ਨਾਲ ਦਾ ਕੱਪੜਾ ਤੁਹਾਨੂੰ ਕਿਤੋਂ ਨਹੀਂ ਮਿਲੂਗਾ ਜੀ।
ਮੇਰੀ ਗੁੱਤ ਕੀਤੀ ਹੋਈ ਹੈ, ਵਾਲ ਐਂ ਖੜੇ ਆ।
ਤੇ
ਆ ਕੰਨਾਂ ਕੋਲੋਂ ਕਰ ਲਾ, ਕੰਨਾਂ ਕੋਲੋਂ ਮੈਂ ਕਰਨਾ ਭੁੱਲ ਗਿਆ ਇੱਥੋਂ ਹੀ ਕਰ।
ਸਾਡੇ ਨਾਲ ਦਾ ਕੱਪੜਾ ਤੇ ਡਿਜ਼ਾਈਨ ਤੁਹਾਨੂੰ ਕਿਤੋਂ ਨਹੀਂ ਮਿਲੂਗਾ ਜੀ, ਠੀਕ ਹੈ ਜੀ, ਕਿਉਂਕਿ ਅਸੀਂ ਨੇੜੇ ਤੇੜੇ ਕੱਪੜਾ ਨਹੀਂ ਲਿਆਉਂਦੇ, ਸਾਡਾ ਕਿਤੋਂ ਦੂਰੋਂ ਹੀ ਆਉਂਦਾ। ਆ ਲਓ ਜੀ, ਆ ਗਿਆ ਜੀ ਹੈਂਡ ਵਰਕ। ਹੈਂਡ ਵਰਕ ਆਊਗਾ ਸਾਰੇ ਸੂਟਾਂ ਦਾ ਗਲ ਕੋਲੇ ਦੀ ਪੂਰੇ ਕਰੀ।
ਹੈਂਡ ਵਰਕ ਆ, ਹੈਂਡ ਵਰਕ ਨਹੀਂ।
ਏ ਤੂੰ ਨਾ ਦੰਦ ਕੱਢਿਆ ਕਰ। ਆ ਦੇਖੋ ਜੀ, ਆ ਵੀਡੀਓ 'ਚ ਮਾਡਲ ਦੇ ਆ ਨਾ ਜਿਹੜਾ ਵੀ ਸਾਈਡ ਤੇ ਇੱਥੇ ਗਲ ਕੋਲੇ ਵਰਕ ਆਊਗਾ ਇਹ, ਠੀਕ ਹੈ ਜੀ। ਐਵੇਂ ਬਣਾਉਣਾ ਭਾਈ ਤੁਸੀਂ, ਐਵੇਂ ਫੋਟੋ ਅਸੀਂ ਨਾਲ ਭੇਜ ਦਾਂਗੇ, ਕਈ ਵਾਰੀ ਭੁੱਲ ਜਾਂਦੇ ਤੁਸੀਂ। ਆ ਲਓ ਜੀ, ਬਾਜੂ ਤੇ ਇਹਦੇ ਫੁੱਲ ਆਉਣਗੇ ਦੋਨਾਂ ਤੇ। ਸਾਰੇ ਸੂਟ ਐਂ ਡਿਜ਼ਾਈਨਰ ਚੱਲਣਗੇ ਜੀ। ਹੈਂਡ ਵਰਕ,
ਤੇ ਕੱਪੜਾ ਤੁਸੀਂ ਸੱਚੀ ਗੱਲ ਕਰਨਾ, ਤੁਸੀਂ ਕੱਪੜਾ ਜੇ ਤੁਸੀਂ ਖੁਦ
ਹੈਂਡ ਵਰਕ ਨਹੀਂ, ਸੌਰੀ, ਆਰੀ ਵਰਕ ਹੈ ਜੀ।
ਆਰੀ ਵਰਕ ਆ,
ਆਰੀ ਵਰਕ, ਆਰੀ ਵਰਕ ਕੀਤਾ ਹੋਇਆ ਗਲੇ ਕੋਲੇ।
ਤੇ ਇਹ ਕੱਪੜਾ ਜੇ ਤੁਸੀਂ ਖੁਦ ਦੇਖੋਗੇ ਨਾ, ਤੁਹਾਡੀ ਰੂਹ ਖੁਸ਼ ਹੋ ਜੂਗੀ, ਇੰਨਾ ਸੋਹਣਾ ਕੱਪੜਾ ਜੀ। ਤੇ ਰੇਟ ਸੁਣ ਕੇ ਨਾ ਤੁਸੀਂ
ਭੱਜ ਹੀ ਨਾ ਜਾਇਓ।
ਭੱਜਣਾ ਦਾ ਖਾ ਦੋ। ਆਹ ਦੇਖੋ ਜੀ,
ਰੇਟ ਸੁਣ ਕੇ ਤੁਸੀਂ ਖੁਸ਼ ਹੋ ਜਾਓਗੇ। ਪਹਿਲਾਂ ਥੋੜੀ ਜਿਹੀ ਵੀਡੀਓ ਦੇਖੋ।
ਆਪਾਂ ਸਸਪੈਂਸ ਬਣਾਉਣੇ ਆ ਵੀਡੀਓ 'ਚ।
ਯਾ ਆ ਰਹਿ ਗਿਆ ਜੀ ਭਾਈ ਇਹਦਾ ਸਟਾਲ ਸੂਟ ਦਾ। ਇਹ ਮਹਿਰੂਨ ਜਿਹਾ ਕਲਰ ਹੈ ਜੀ, ਦੇਖੋ ਦੇਖੋ ਜੀ
ਤੁਸੀਂ ਰੇਟ ਸੁਣ ਕੇ ਨਾ ਲੋ ਹੈਰਾਨ ਹੋ ਜਾਓਗੇ ਕਿ ਆਹ ਰੇਟ 'ਚ ਤੁਹਾਨੂੰ ਆਹ ਕੱਪੜਾ ਮਿਲੂਗਾ।
ਸਟਾਲ। ਇਹ ਗਰਲਸ ਲੁੱਕ ਸੂਟ ਹੈ ਤੇ ਮੇਰੇ ਵਰਗੀਆਂ ਵੀ ਪਾ ਸਕਦੀਆਂ। ਅਸੀਂ ਵੀ ਕਿਸੇ ਦਿਨ ਗਰਲ ਹੁੰਦੀਆਂ ਸੀ। ਕੀ ਹੋ ਗਿਆ ਜੀ, ਅੱਜ ਬੁੱਢੀਆਂ 'ਚ ਹੋ ਗਈਆਂ। ਆਹ ਬਾਰਡਰ ਦਿਖਾ ਦਿਆ ਕਰ ਪੁੱਤ।
ਕੌਣ ਕਹਿੰਦਾ ਭਾਈ ਗੁੱਡੀ, ਕੌਣ ਕਹਿੰਦਾ ਕਿ ਭਾਈ ਬੁੱਢੀ ਹੋ ਚੱਲੀ?
ਤੇਰਾ ਕੀ ਹੈ, ਕਹੀ ਕਰੇਗਾ ਨਹੀਂ ਮੁੜ ਗਏ ਘਰੇ ਮਰ ਜਾ, ਆ ਜਾ। हमारे को पता है भाई, बुड्ढों का कौन प्यार करे। ਸਾਰਿਆਂ ਦੇ ਹੈਂਡ ਵਰਕ ਹੋਊਗਾ ਜੀ ਗਲੇ ਕੋਲੇ।
ਤੁਹਾਨੂੰ ਇੱਕ ਹੋਰ ਦੱਸ ਦਿੰਦਾ ਜੀ, ਇਹ ਥੋੜ੍ਹੇ ਜਿਹੜਾ ਵਰਕ ਆ ਉਹ ਨਾ ਆਪਣਾ ਲੈਫਟ ਸਾਈਡ 'ਤੇ ਰਹੂਗਾ ਵਰਕ, ਥੋੜ੍ਹਾ ਸਾਈਡ ਵਰਕ ਆ ਜੀ, ਕਿਉਂਕਿ ਨਵਾਂ ਟ੍ਰੈਂਡ ਆਇਆ ਇਹ। ਇਹ ਨਵਾਂ ਡਿਜ਼ਾਈਨ ਆ ਸਾਰਾ ਜੀ।
ਇਹਦੇ ਨੀਚੇ ਆ ਗਿਆ ਨਾ ਦੀਪ ਫੁੱਲ ਜਿਹਾ, ਨੀਚੇ ਆਊਗਾ।
ਨਾ
ਦੇ ਇੱਥੇ ਸਾਰੇ ਤੇ ਆਰੀ ਵਰਕ ਹੈ, ਇਹ ਨੀਚੇ ਆਊਗਾ।
ਹਾਂ ਨੀਚੇ ਆ ਸਾਈਡ, ਤੁਹਾਨੂੰ ਦੱਸੀ ਇਹਨਾਂ ਨੇ ਜੀ ਉਹ
ਉਹਦਾ ਗਲ ਕੋਲੇ ਆਇਆ ਸੀ ਡਿਜ਼ਾਈਨ ਜੀ, ਹੈਂਡ ਵਰਕ ਕੀਤਾ ਹੋਇਆ, ਇਹਦਾ ਨੀਚੇ ਆ ਗਿਆ ਜੀ।
ਡਿਜ਼ਾਈਨ ਦੇਖੋ ਜੀ। ਤੇ ਸੋ ਤੋਂ ਚਲੋ ਆਂਢ ਗੁਆਂਢ 'ਚ ਪੁੱਛਣਗੇ ਜੀ ਕਿ ਤੁਸੀਂ ਕੱਪੜਾ ਕਿੱਥੋਂ ਮੰਗਵਾਇਆ। ਕਿ
ਕੱਪੜੇ ਦੇ ਉੱਤੇ ਆਰੀ ਵਰਕ ਤੇ ਬਈ ਵਿਦ ਛਿੱਪੀ ਲੱਗੀ ਹੋਈ ਹੈ ਜੀ। ਇਹ ਹੈ ਬਲੈਕ ਸੂਟ,
ਤੁਹਾਨੂੰ ਦੱਸੀ ਇਹਨਾਂ ਨੇ ਜੀ, ਆਂਢ ਗੁਆਂਢ 'ਚ ਪੁੱਛਣਗੇ ਤੁਸੀਂ ਕੱਪੜਾ ਕਿੱਥੋਂ ਮੰਗਵਾਇਆ ਹੈਗਾ। ਡਿਜ਼ਾਈਨ ਡਿਫਰੈਂਟ ਹੀ ਹੈ ਟੋਟਲੀ ਇਹਨਾਂ ਦਾ।
ਇਹ ਇਸਕਾ बॉटम है भाई, स्टॉल के साथ है। प्राइस धीरे बताएंगे, प्राइस पहले वीडियो तो देख लो।
ਠੰਡ ਰੱਖਿਓ, ਠੰਡ ਰੱਖੋ।
ठंड रखो, हम आपको वीडियो तो बना के दिखा रहे हैं भाई।
ਟਾਈਮ ਤੋਂ ਲੱਗੇਗਾ।
ਹਾਂਜੀ, ਦਿਖਾਵਾਂਗੇ। ਸਟਾਲ ਵੀ ਇਹਦੇ ਖੁੱਲੇ ਡੁੱਲੇ ਚੁੰਨੀਆਂ ਟਾਈਪ ਦੇ ਹੈ ਜੀ। ਆਹ ਦੇਖੋ, ਇਹ ਹੈਗਾ ਬਲੈਕ ਕਲਰ, ਕਿਤਨਾ ਅੱਛਾ ਸੁੰਦਰ। ਪਹਿਲਾਂ ਤੁਸੀਂ ਸੂਟ ਦੇਖਣ ਦੇ ਨਜ਼ਾਰੇ ਲਓ, ਫਿਰ ਆਪਾਂ ਦੇਖਾਂਗੇ ਰੇਟ। Wow, very nice.
ਆਹ ਦੇਖੋ ਜੀ, ਬਲੈਕ ਆ ਚੀਜ਼, ਬਲੈਕ ਆ ਦੇਖ ਲਓ।
ਡਿਜ਼ਾਈਨਰ ਸੂਟ ਲੈ ਕੇ ਆ ਗਏ ਆ ਤੁਹਾਡੇ ਲਈ। ਇਹਦੇ ਨਾਲ ਦਾ ਇੱਕ ਆ ਗਿਆ ਜੀ ਆਹ ਗ੍ਰੀਨ ਜਿਹਾ ਕਲਰ, ਬਹੁਤ ਸੋਹਣਾ ਗ੍ਰੀਨ ਕਲਰ ਹੈ ਇਹ, ਜਿਹੜਾ ਉੱਠਦਾ ਜਿਹਾ ਗ੍ਰੀਨ ਕਲਰ ਹੁੰਦਾ ਉਹ। ਇਹਦੇ ਵੀ ਨੀਚੇ ਵਰਕ ਹੈ ਜੀ, ਆਰੀ ਵਰਕ। ਇਹ ਬੜਾ ਸੋਹਣਾ ਬਣੂਗਾ ਜੀ, ਡਿਜ਼ਾਈਨਰ ਸੂਟ ਬਣੂਗਾ।
ਆਹ ਦੇਖੋ।
ਇੱਕ ਇੱਕ ਫੁੱਲ ਇਹਦੇ ਬਾਜੂ ਤੇ ਆਊਗਾ ਆਹ ਵਾਲਾ, ਤੇ ਬੈਕ ਸਾਈਡ ਵੀ ਇਹਦੀ ਸੇਮ ਹੈ ਜੀ ਸਾਰੇ ਸੂਟਾਂ ਦੀ। ਆਹ ਇਹਦੀ ਬਾਟਮ ਹੈ ਜੀ, ਪਸ਼ਮੀਨੇ ਦੇ ਸੂਟ ਆ ਜੀ। ਤੇ ਨਾਲ ਭਾਈ ਤੁਹਾਨੂੰ ਅਸੀਂ ਇਹ ਜਿਹੜੇ ਸਟਾਲ ਆ ਨੇ ਚੁੰਨੀਆਂ ਟਾਈਪ ਤੇ ਹੁੰਦੇ ਆ ਵੀ ਥੋੜੇ ਭਾਰੇ ਹੁੰਦੇ ਆ।
ਤੁਹਾਨੂੰ ਦੱਸੀ ਨਾ, ਰੇਟ ਸੁਣ ਕੇ ਤੁਸੀਂ ਹੈਰਾਨ ਹੀ ਹੋ ਜਾਓਗੇ, ਸ਼ੌਕ ਹੋ ਜਾਓਗੇ।
ਹਲੋ ਜੀ, ਆ ਲਓ ਭਾਈ ਬੱਚਿਓ, ਆਹ ਇਹਦਾ ਸਟਾਲ। ਸਟਾਲ ਦਾ ਨਾ ਚੁੰਨੀ ਹੈ ਤੇ ਨਾ ਸਟਾਲ ਹੈ, ਵੀ ਖੁੱਲਾ ਡੁੱਲਾ ਵਧੀਆ ਬੁੱਕਲ ਵੱਜਦੀ ਹੈ।
ਚੁੰਨੀ ਸਟਾਲ ਕਹਿ ਸਕਦੇ ਹੋ ਜੀ, ਕਿਉਂਕਿ ਵੱਡਾ ਵੀ ਬਹੁਤ ਹੈ।
ਜਿਹੜੇ ਰੰਗ ਦਾ ਤੁਹਾਨੂੰ ਸੂਟ ਚਾਹੀਦਾ ਪਿਕਸ ਲਓ ਤੇ ਸਾਡੇ ਨਾਲ ਸੰਪਰਕ ਕਰੋ।
ਦੇਖੋ ਜੀ।
ਉਹਦੇ ਗਲ ਕੋਲੇ ਸੀ ਫੁੱਲ, ਇਹਦੇ ਨੀਚੇ ਆਈ ਜਾਂਦੇ ਘੇਰੇ ਦੇ, ਹਨਾ। ਬਸ। ਨਹੀਂ, ਹਾਂ ਗਲ ਕੋਲੇ ਬਣ ਜੂ, ਗਲ ਕੋਲੇ ਬਣੂ, ਹਾਂ ਗਲ ਕੋਲੇ ਬਣੂ, ਗਲ ਕੋਲੇ।
ਨਹੀਂ, ਗਲ ਕੋਲੇ ਨਾ, ਗਲ ਕੋਲੇ,
ਇਹਦੀ ਕੰਨੀ ਤੋਂ ਪਤਾ ਲੱਗ ਜਾਂਦਾ ਨਾ ਵੀ ਇਹ ਗਲ ਕੋਲੇ ਬਣੂ। ਆ ਲਓ ਜੀ, ਇਹਦਾ ਹੈਂਡ ਵਰਕ ਆ ਗਿਆ ਬਿਲਕੁਲ ਗਲ ਕੋਲੇ ਜੀ। ਆਹ ਗਲ ਕੋਲੇ ਡਿਜ਼ਾਈਨ ਸੂਟ। ਇਹਦੀ ਬੈਕ ਸਾਈਡ ਵੀ ਇਦਾਂ ਹੀ ਹੈ ਜੀ। ਆਹ ਇਹਦੀਆਂ ਬਾਜੂ ਹੈ।
ਗਲ ਕੋਲੇ ਹੁਣ ਥੱਲੇ ਲੱਗਦਾ ਆ ਵਰਕ ਯਾਰ।
ਇਹ ਕਾਫੀ ਟਾਈਪ ਜੇ ਤੇ ਹੈ। ਨਹੀਂ, ਇਹਦੇ ਫੁੱਲ ਦਾ ਤਾਂ ਨੂੰ ਮੂੰਹ ਆ ਭਰਾਵਾ। ਆਹ ਦੇਖ, ਜਰੀ ਨਾਲ ਵਰਕ ਕੀਤਾ ਉੱਤੇ ਹੈ, ਆਹ ਆਰੀ ਵਰਕ। ਲੋਹੜੀ ਮੰਗਣ ਵਾਲਾ ਨੇ ਵੀ ਭਾਈ ਤਪਾ ਰੱਖਿਆ ਦਿਨ ਚ 10 10 ਬਾਲ ਰੱਬਾ ਦਾ।
ਸਹੀ ਗੱਲ ਆ, ਇੱਕ ਅੱਧਾ ਵੀ ਠੀਕ ਆ, ਚਾਰ ਚਾਰ ਜਣੇ ਅਲੱਗ ਅਲੱਗ ਆ ਸਾਰੇ, ਹੁਣ ਕਿਹਨੂੰ ਕਿਹਨੂੰ ਲੋਹੜੀ ਦੀਏ।
ਆ ਲਓ ਜੀ,
ਬੰਦਾ ਪਿੰਡ ਪਿੰਡ 'ਚ ਰਹਿੰਦਾ ਹੁੰਦਾ, ਉਹਦੇ ਕੋਲ ਘਰ ਦਾ ਹੁੰਦਾ ਸਾਰਾ ਕੁਛ, ਸ਼ਹਿਰ 'ਚ ਮੁੱਲ ਦਾ।
ਆ ਲਓ ਜੀ, ਆ ਲਓ ਜੀ, ਕਿਤਨਾ ਸੁੰਦਰ ਕਲਰ ਹੈ ਇਸਕਾ, ਕਾਫੀ ਸਾ ਕਲਰ ਹੈ। ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਭਾਈ। ਸਾਡਾ ਕੰਮ ਹੈ ਤੁਹਾਨੂੰ ਸੂਟ ਦਿਖਾਉਣਾ ਤੇ ਤੁਹਾਡਾ ਕੰਮ ਹੈ ਸਾਡੇ ਤੋਂ ਸ਼ਾਪਿੰਗ ਕਰਨੀ।
ਯੈਲੋ ਆ ਹੋਰ ਹੀ ਹੈਗਾ ਜੀ, ਰਾਇਲ ਬਲੂ ਜਿਹਾ, ਬੜਾ ਸੋਹਣਾ ਕਲਰ ਹੈ, ਨਵਾਂ ਜਿਹਾ ਕਲਰ ਹੈ। ਇਹਦੇ ਵੀ ਗਲ ਕੋਲੇ ਵਰਕ ਹੈ ਜੀ, ਅਸੀਂ ਛਿੱਪੀਆਂ ਲੱਗੀਆਂ ਹੋਈਆਂ ਤੇ ਆਰੀ ਵਰਕ ਕੀਤਾ। ਆ ਇਹਦੀ ਬਾਟਮ ਹੈ ਜੀ। ਇਹ ਆ ਸੀ।
ਟੇਪ ਲੱਗੀ ਵੀ ਇਹਨਾਂ ਦੇ।
ਆ ਲਓ ਜੀ, ਇਹਦਾ ਸਟਾਲ ਹੈ। ਸਟਾਲ ਇਹਦੇ ਪੂਰੇ ਖੁੱਲੇ ਡੁੱਲੇ ਆ, ਦੇਖੋ ਜੀ, ਪੂਰੇ ਵਧੀਆ ਗਰਮ ਸੂਟ। ਚੱਲ ਹੁਣ ਅੱਧੇ ਸੂਟ ਦਿਖਾ ਤੇ ਤੁਹਾਨੂੰ ਰੇਟ ਦੱਸ ਹੀ ਦੇਈਏ। ਓਨਲੀ 625।
ਇਹ ਰੇਟ ਤੁਹਾਨੂੰ ਕੋਈ ਨਹੀਂ ਹੁੰਦਾ ਸੂਟ ਜੀ।
625 ਦਾ ਸੂਟ ਹੈ ਤੇ 85 ਕੁ ਰੁਪਏ ਦੇ ਚਾਰਜ ਲੱਗਦੇ ਆ, ਕਿਉਂਕਿ ਇਹ 1.5 ਕਿਲੋ ਜਾਊਗਾ।
ਮੈਂ 700 'ਚ ਤੁਹਾਨੂੰ ਸੂਟ ਘਰੇ ਪਹੁੰਚਦਾ ਜੂ ਨਾ ਮੰਮੀ।
ਹੂੰ
825 ਨਾ, 815 ਚ।
ਹੂੰ ਸਾਰੇ ਮੋਟਾ ਸਟੱਫ ਹੈ ਜੀ, ਇਹ ਬਹੁਤ ਵਧੀਆ ਗਰਮ ਕੱਪੜਾ ਹੈ। ਆਹ ਦੇਖ ਦੀਪੂ, ਇਹਦੇ ਨੀਚੇ ਜੇ ਆ ਗਿਆ ਵਰਕ, ਹਾਂ ਹਨਾ।
ਧੁਰ ਤੱਕ ਉਹਦੇ ਵਰਕ ਹੀ ਹੈ ਨਾ?
ਤੁਹਾਡੀ ਮਰਜ਼ੀ ਹੈ, ਜਿਵੇਂ ਮਰਜ਼ੀ ਬਣਾ ਲਿਓ।
ਧੁਰ ਤੱਕ ਵਰਕ ਹੀ ਹੈ ਨਾ ਇਹਦੇ?
ਨਹੀਂ, ਵਰਕ ਨਹੀਂ, ਉੱਤੇ ਆਰੀ ਵਰਕ ਕੀਤਾ ਹੋਇਆ ਫੁੱਲਾਂ ਦਾ।
ਆਰੀ ਵਰਕ ਕਰਕੇ ਤਾਂ ਵੀ ਜਾਂਦਾ, ਦੇਖ ਲਾ, ਤਾਂ ਤੱਕ ਵਰਕ ਹੈ ਇਹਦੇ।
ਹਾਂ, ਇੱਥੇ ਤੱਕ ਜਾਈ ਜਾਂਦਾ।
ਆ ਦੇਖੋ ਬਾਜੂ, ਕਲਰ ਦੇਖੋ।
ਆਹ ਸਲਵਾਰ ਇਹਦੇ ਨਾਲ ਦੀ ਹੋਊਗੀ ਜੀ। ਸੂਟ ਦੀ ਕੀਮਤ ਤੁਹਾਨੂੰ ਦੱਸਤੀ, ਸਿਰਫ 625 ਦਾ ਜੀ। ਮੋਟਾ ਸੂਟ ਹੈ ਇਹ, ਖੁੱਲੇ ਡੁੱਲੇ ਸਟਾਲ ਹੈ ਜੀ, ਕੋਈ ਐ ਨਹੀਂ ਹੈਗੇ ਵੀ ਛੋਟੇ ਛੋਟੇ ਜਿਹੇ ਸਟਾਲ ਹੋਣਗੇ, ਖੁੱਲੇ ਡੁੱਲੇ ਦੇਖੋ।
ਫੀਲਿੰਗ ਲਈ ਜਾਂਦਾ।
ਓਨਲੀ 625 ਚ। ਫੀਲਿੰਗ ਲੈਣ ਦਾ ਕਿਹੜਾ ਕੋਈ ਮੁੱਲ ਆ। ਆਹ ਦੇਖੋ ਜੀ, ਮਾਡਲ ਦੇ ਪਾਇਆ ਹੁਣ ਆਊਗਾ। ਇਹ ਆ ਗਿਆ ਜੀ ਮਰਜੈਂਟਾ ਕਲਰ। ਹਾਏ ਕੀ ਬਾਤ ਹੈ, ਮਰਜੈਂਟਾ ਤੇ ਹੈਂਡ ਟੱਚ ਦੇਖੀ ਦੀਪੂ, ਕਿੱਡਾ ਸੋਹਣਾ ਦਿੱਤਾ। ਦੇਖੀ, ਆਰੀ ਵਰਕ ਨਾਲ ਛਿੱਪੀਆਂ ਲੱਗੀਆਂ, ਕਿੰਨਾ ਘੈਂਟ ਆ ਹਨਾ। ਮੂੰਹ ਟੱਡੀ ਜਾਊ ਜਦੋਂ ਵੀਡੀਓ ਬਣਾਉਣ ਲੱਗ ਜੇ, ਬਾਸੀਆਂ ਹੀ ਲਈ ਜਾਊ ਜਾਂ ਖੰਗੀ ਜਾਊ, ਠੁੱਡਾ ਜਾ ਹਟਦਾ ਖੰਗਣੋਂ ਕਿ ਹਟਾਵਾਂ। ਆ ਲਓ ਜੀ ਮਰਜੈਂਟਾ ਕਲਰ, ਇਹਦੇ ਵੀ ਆਓ ਦੇਖੋ ਜੀ, ਥੱਲੇ ਫੁੱਲ ਤੇ ਆਰੀ ਵਰਕ ਕੀਤਾ ਹੋਇਆ, ਆ ਕਰਿਆ ਹੋਇਆ। ਇੱਥੇ ਵੀ ਆਰੀ ਵਰਕ ਕੀਤਾ, ਇੱਥੇ ਵੀ ਕੱਟ ਮਾ ਡਿਜ਼ਾਈਨ ਆ, ਬਹੁਤ ਜ਼ਿਆਦਾ ਸੋਹਣਾ। ਸਿਰਫ 625 ਦਾ ਜੀ।
ਇਹ ਨਾ ਫੀਲ ਹੁੰਦਾ ਨਾ ਜਿਵੇਂ।
ਕਿਸੇ ਨੂੰ ਗਿਫਟ ਦੇਵੋਗੇ ਭੈਣ ਭਰਾ ਨੂੰ, ਅਗਲਾ ਤੁਹਾਨੂੰ ਐ ਨਹੀਂ ਕਹੂਗਾ ਵੀ ਸਾਨੂੰ ਤੁਸੀਂ ਕੱਪੜਾ ਮਾੜਾ ਭੇਜਿਆ। ਪੂਰਾ ਗਰਮ ਤੇ ਸੋਹਣਾ ਕੱਪੜਾ ਹੈ, ਬਾਹਰ ਅੰਦਰ ਪਾਉਣ ਵਾਲਾ ਕੱਪੜਾ ਇਹ।
ਇਹਦਾ ਅਗਲਾ ਤੁਹਾਨੂੰ ਪਤਾ ਹੀ 625 ਦਾ ਜੀ।
ਯਾ
ਹੈਂਡ ਟੱਚ ਨਾਲ ਫੀਲ ਨਹੀਂ ਹੁੰਦਾ ਕਿਸੇ ਕਿ ਇਹ ਰੇਟ ਆ। ਹੈਂਡ ਟੱਚ ਨਾਲ ਤਾਂ ਮੈਂ ਵੀ ਕਿੰਨੇ ਦਾ।
ਬਾਕੀ ਸਾਡੇ ਕੋਲੋਂ ਤੁਸੀਂ ਫੋਨ ਕਰਕੇ ਪੁੱਛ ਲਿਆ ਕਰੋ ਵੀ ਤੁਹਾਡੇ ਕੋਲ ਆਹ ਸੂਟ ਪਏ ਆ ਕਿ ਪਏ ਨਹੀਂ। ਜੇ ਪਏ ਹੋਇਆ ਕਰਨਗੇ ਦੱਸ ਦਿਆ ਕਰਾਂਗੇ, ਜੇ ਸੇਲ ਹੋ ਗਏ ਹੋਏ ਤਾਂ ਕੀ ਕਹਿਣਾ ਜੀ। ਆ ਲਓ ਜੀ, ਸੋਲ ਸਟਾਲ ਨਹੀਂ ਕਹਿ ਸਕਦੇ, ਸੋਲ ਹੀ ਕਹਿ ਸਕਦੇ, ਖੁੱਲੇ ਡੁੱਲੇ ਹੈ ਜੀ ਇਹ ਦੇਖੋ।
ਸਟਾਲ ਤਾਂ ਕਹਿ ਵੀ ਨਹੀਂ ਸਕਦੇ, ਬਹੁਤ ਵੱਡੇ ਆ। 100।
ਹਾਂ, ਫਿਰ ਮੈਂ ਤਾਂ ਵਹੀ ਬੋਲ ਰਹੀ ਹਾਂ ਨਾ।
ਡਿਜ਼ਾਈਨ ਸਾਰਿਆਂ ਦੀ ਵੱਖਰੀ, ਇਹਦੀ ਡਿਜ਼ਾਈਨ ਵੱਖਰੀ ਹੈ ਜੀ। ਆਹ ਦੇਖੋ, ਇਸਕਾ ਡਿਜ਼ਾਈਨ ਵੱਖਰਾ ਹੈ। ਦਿਖਾ ਦਿਆ ਕਰਨ ਹੋਏ, ਇੰਨੇ ਚਿਰ ਚ ਮੈਂ ਸੂਟ ਖੋਲਦੀ ਪਈ ਹਾਂ।
ਆਹ ਦੇਖੋ, ਇਹ ਸਾਰੇ ਨਵੇਂ ਲੁੱਕ ਤੇ ਤੁਹਾਨੂੰ ਦੱਸੀ ਨਹੀਂ, ਇਹ ਡਿਜ਼ਾਈਨ ਆਪਣੇ ਕੋਲੇ ਪਹਿਲਾਂ ਕਦੇ ਨਹੀਂ ਆਇਆ ਜਿਹੜਾ ਹੁਣ ਆਇਆ ਜੀ ਆਪਣੇ ਕੋਲੇ, ਤੇ ਮਾਰਕੀਟ 'ਚ ਵੀ ਨਵਾਂ ਡਿਜ਼ਾਈਨ ਆ ਸਾਰਾ ਇਹ।
ਬਹੁਤ ਸੋਹਣਾ ਹੈ। ਇਹਨੂੰ ਵੱਡੀ ਉਮਰ ਦਾ ਪਾਓ, ਛੋਟੀ ਦਾ ਪਾਓ, ਬਹੁਤ ਸੋਹਣਾ ਲੱਗਦਾ ਜੀ। ਆਹ ਦੇਖੋ, ਇਹਦੇ ਵੀ ਗਲ ਕੋਲੇ ਆ ਗਿਆ ਵਰਕ, ਇਹਦੇ ਵੀ ਗਲ ਕੋਲੇ ਆ ਗਿਆ ਜੀ ਵਰਕ। ਡਿਜ਼ਾਈਨਰ ਸੂਟ ਹੈ ਜੀ, ਫੋਟੋ ਵਾਲੇ ਸੂਟ ਹੈ।
ਦੇਖੋ,
ਛਿੱਪੀ ਵਰਕ ਵੀ ਕਰਿਆ ਹੋਇਆ, ਹੈਂਡ ਵਰਕ ਵੀ ਕੀਤਾ, ਵਿੱਚ ਹੀ ਆਰੀ ਵਰਕ ਹੈ ਜੀ। ਆਹ ਇਹਦਾ ਬਾਟਮ ਹੈ, ਬਾਟਮ ਸਾਰੇ ਨਾਲ ਦੇ ਰਹਿਣਗੇ। ਸਟਾਲ ਨਹੀਂ ਕਹਿ ਸਕਦੇ ਜੀ, ਸ਼ਾਲ ਹੀ ਕਹਿ ਸਕਦੇ ਹੋ। ਪੂਰੇ ਖੁੱਲੇ ਡੁੱਲੇ ਸੂਟ ਹੈ।
ਚੁੰਨੀ ਸੌਲ ਕਹਿ ਸਕਦੇ ਹੋ ਜੀ।
ਹਾਂ,
ਮੈਂ ਸੌਲ ਤਾਂ ਨਿੱਗਰ ਹੁੰਦਾ ਹੈ, ਪਰ ਗਰਮ ਇਹ ਵੀ ਪੂਰਾ
ਨਹੀਂ, ਇਹ ਵੀ ਮੋਟਾ ਕੱਪੜਾ ਤਾਂ।
ਮੋਟਾ।
ਹਾਂ, ਚੁੰਨੀ ਤਾਂ ਪਤਲੀ ਹੁੰਦੀ ਪੁੱਤ। ਆ ਲਓ ਜੀ, ਆ ਲਓ, ਬਹੁਤ ਸੋਹਣੀ ਚੀਜ਼ ਹੈ ਜੀ। ਕਲਰ ਦਾ ਮੈਨੂੰ ਘੱਟ ਪਤਾ ਹੁੰਦਾ, ਮੈਂ ਬੋਲਦੀ ਨਹੀਂ ਹੁੰਦੀ, ਜਿੱਥੇ ਪਤਾ ਲੱਗ ਗਿਆ। ਮਾਸਟਰ
625 ਤੁਹਾਨੂੰ ਇਹ ਚੀਜ਼ ਕੋਈ ਨਹੀਂ ਦਿੰਦਾ।
ਆ ਰਿਹਾ ਜੀ ਹੁਣ ਮਾਸਟਰ ਕਲਰ।
ਲਾਸਟ ਕਲਰ ਕਿ ਇੱਕ ਪਿਆ ਪਿਆ, ਇਹਦਾ ਡਿਜ਼ਾਈਨ ਡਿਫਰੈਂਟ ਹੈ ਨਾ।
ਇੱਕ ਹੋਰ ਪਿਆ। ਇਸ ਕੱਪੜੇ 'ਚ ਤੁਹਾਨੂੰ ਐਸੀਆਂ ਚੀਜ਼ਾਂ ਕਿਤੋਂ ਨਹੀਂ ਮਿਲਣਗੀਆਂ ਜੀ, ਇਹ ਸਾਡੀ ਗਰੰਟੀ ਹੈ। ਇਹ ਸਿਰਫ ਇਹ ਸਾਡੇ ਕੋਲ ਹੀ ਮਿਲਣਗੀਆਂ ਤੁਹਾਨੂੰ।
ਓਨਲੀ ਅਮਨ ਕਲਾਥ ਹਾਊਸ ਤੋਂ ਮਿਲੂਗਾ ਜੀ।
ਆ ਲਓ ਜੀ,
ਦੇਖੋ ਡਿਜ਼ਾਈਨ
ਆ ਲਓ ਜੀ, ਇਹ ਆ ਗਿਆ ਮਾਸਟਰਡ ਕਲਰ। ਕਿਤਨਾ ਪਿਆਰਾ ਕਲਰ ਹੈ ਜੀ, ਦੇਖੋ। ਨੀਚੇ ਇਹਦੇ ਆਰੀ ਵਰਕ ਕੀਤਾ ਹੋਇਆ ਇਹਦੇ ਫੁੱਲਾਂ ਦੇ ਉੱਪਰ ਵੀ। ਤੁਸੀਂ ਵੀਵਿੰਗ ਵਰਕ ਕਹੋਗੇ ਕਿ
ਗੂੜਾ, ਆਹ ਦੇਖ ਲਓ ਜੀ, ਐਵੇਂ ਕਲਰ ਹੈ,
ਸੀਕੁਐਂਸ ਵਰਕ, ਪਤਾ ਨਹੀਂ ਭਾਈ,
ਕੋਈ ਮਰਜ਼ੀ ਹੋਵੇ, ਵਰਕ ਦਾ ਵਰਕ ਹੀ ਹੈ।
ਪਰ ਕੀਤਾ ਤਾਂ ਇਹ ਆਰੀ ਵਰਕ ਆ। ਹਾਂ, ਇਹਦੀ ਉਹ ਹੈ ਸਲਵਾਰ।
ਆਹ ਕਲਰ ਹੈ ਇਹਦਾ ਰੀਅਲ ਜੀ, ਜਿਹੜਾ ਤੁਹਾਨੂੰ ਦਿਸ ਰਿਹਾ ਡਾਰਕ ਕਲਰ, ਲਾਈਟ ਨਹੀਂ ਹੈਗਾ ਜੀ ਇਹ,
625 ਦੇ ਵਿੱਚ ਗਰਮ ਸੂਟ ਤੁਹਾਨੂੰ ਸਿਰਫ ਸਾਡੇ ਆ ਲਓ ਜੀ, ਸਾਡੇ ਕੋਲ ਉਹੀ ਮਿਲਣਗੇ ਜੀ ਇਹ ਪੂਰੇ ਖੁੱਲੇ ਡੁੱਲੇ। ਨਾ ਇਹ ਸੌਲ ਆ ਤੇ ਨਾ ਹੀ ਸਟਾਲ ਹੈ ਜੀ। ਆਹ ਦੇਖੋ, ਵਧੀਆ ਬੱਕਲ ਵੱਜਦੀ ਹੈ ਜੀ। ਆਹ ਦੇਖੋ, ਓਨਲੀ 625 ਚ। ਕਿਸੇ ਨੂੰ ਵੀ ਗਿਫਟ ਦਓਗੇ, ਅਗਲਾ ਯਾਦ ਕਰੂਗਾ। ਇਹ ਬਲੈਕ ਦੋ ਹੈਗੇ ਕਿ ਨੇਵੀ ਬਲੂ ਹੈ?
ਨੇਵੀ ਬਲੂ ਆ।
ਓ ਨੋ, ਆਹ ਤਾਂ ਨੇਵੀ ਬਲੂ ਹੈ, ਮੈਂ ਤਾਂ ਕਿਤੇ ਬਲੈਕ ਹੀ ਹੈ।
What is that?
ਆ ਲਓ ਜੀ,
ਦੇਖੋ
ਆ ਲਓ ਜੀ, ਸਿਰਫ ਤੇ ਸਿਰਫ 625 ਰੁਪਏ 'ਚ। ਇਹਦੇ ਵੀ ਆ ਦੇਖੋ ਜੀ, ਆਰੀ ਵਰਕ ਦਾ ਕੰਮ ਕੀਤਾ ਹੋਇਆ। ਹਾਂ ਸੀ, ਆ ਜੀ ਨੇਵੀ ਬਲੂ ਆ ਜੀ ਇਹ। ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ, ਪਲੀਜ਼ ਮੈਸੇਜ ਕਰਕੇ ਜ਼ਰੂਰ ਜ਼ਰੂਰ ਦੱਸਿਆ ਕਰੋ। ਆਪਣੀਆਂ ਭੈਣਾਂ ਭਰਾਵਾਂ ਨੂੰ ਵੀ ਆਪਣੀ ਵੀਡੀਓ ਭੇਜਿਆ ਕਰੋ ਤੇ ਸਾਡਾ ਕੰਮ ਵਧੀਆ ਚੱਲੂਗਾ ਤੇ ਤੁਹਾਨੂੰ ਸਹੀ ਚੀਜ਼ਾਂ ਮਿਲਣਗੀਆਂ, ਕਿਉਂਕਿ ਸਾਡੇ ਨਾਲ ਦੀ ਅਸੀਂ ਰੋਜ਼ ਤਾਜ਼ੀ ਕੁਆਲਿਟੀ ਲੈ ਕੇ ਆਉਂਦੇ ਹਾਂ। ਸਾਡੇ ਕੋਲੇ ਕੋਈ ਵੀ ਓਲਡ ਸੂਟ ਨਹੀਂ ਹੁੰਦਾ।
ਆ ਲਓ ਜੀ, ਮੈਂ ਕਹਿੰਦੀ ਸਾਡੇ ਕੋਲੇ ਕੋਈ ਵੀ ਜੀ ਓਲਡ ਸੂਟ ਨਹੀਂ ਹੁੰਦਾ। ਜਿਹੜੇ ਸਾਡੇ ਸੂਟ ਆਉਂਦੇ ਨਾਲ ਦੀ ਨਾਲ ਸੇਲ ਹੁੰਦੇ ਆ, ਕਿਰਪਾ ਗੁਰੂ ਮਹਾਰਾਜ ਦੀ। ਆਪਾਂ ਵੱਡੀਆਂ ਗੱਲਾਂ ਨਹੀਂ ਕਰਦੇ, ਨਾ ਕੋਈ ਹੰਕਾਰ 'ਚ ਗੱਲ ਕਰਦੇ ਆ। ਜਿਹੜੀ ਵੀਡੀਓ ਪਾਤੀ ਨਾਲ ਦੀ ਨਾਲ ਸੇਲ ਹੈ, ਕਿਉਂਕਿ ਸਾਡੇ ਨਵਾਂ ਕੱਪੜਾ ਨਿੱਤ ਆਉਂਦਾ। ਅਸੀਂ ਜੇ ਪੁਰਾਣਾ ਕੱਪੜਾ ਕਦੇ ਵੀ ਸਾਡੇ ਰਹਿੰਦੇ ਨਹੀਂ ਜੀ, ਪੁਰਾਣਾ ਕਿੱਥੋਂ ਹੋਊਗਾ, ਉਹ ਵਿਕ ਜਾਂਦਾ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ ਜੀ। ਆਪ ਸਭ ਨੂੰ ਮੇਰੇ ਵੱਲੋਂ ਤੇ ਮੇਰੇ ਪੁੱਤਰ ਮਹਿਕਦੀਪ ਵੱਲੋਂ ਪਿਆਰ ਭਰੀ
ਸਤਿ ਸ੍ਰੀ ਅਕਾਲ।